ਬਾਹਰੋਂ ਮੈਨੂੰ ਸਾਊਂਡ ਸੁਣਿਆ, ਅੱਗ ਦੀ ਲਪਟ ਜਦੋਂ ਮੈਂ ਵੇਖੀ ਨਾ, ਮੈਂ ਜਾ ਕੇ ਵੇਖਿਆ ਵੀ ਉਹ ਉਹਨਾਂ ਨੇ ਬੋਤਲ ਬੰਬ ਸੁੱਟੇ ਸੀ ਬੰਦਿਆਂ ਨੇ। ਬੰਦਿਆਂ ਦੇ ਕੈਮਰੇ ਵਿੱਚ ਨਹੀਂ ਆਏ, ਰਾਤ ਹੋਣ ਕਰਕੇ ਮੂੰਹ ਢੱਕੇ ਸੀ ਉਹਨਾਂ ਨੇ। ਫਿਰ ਰਾਤ ਨੂੰ ਪੁਲਿਸ ਨੂੰ ਸੱਦਿਆ ਗਿਆ, ਫਿਰ ਵੀ ਪੁਲਿਸ ਆਈ ਆ, ਫੋਰੈਂਸਿਕ ਲੈਬ ਵਾਲੇ ਵੀ ਆਏ।
ਹਾਂਜੀ, ਇਹ ਨਾ ਪੈਟਰੋਲ ਵਾਲੀ ਬੋਟਲ ਆ, ਮੇਬੀ ਪੈਟਰੋਲ ਹੈ ਜਾਂ ਦੂਜਾ ਹੈਗਾ ਤੇਲ, ਤੇ ਬੱਤੀ ਲਾ ਕੇ ਅੰਦਰ ਨੂੰ ਸਿੱਟੀ ਆ ਤੇ ਵੈਰੀਫਾਈ ਕਰ ਰਹੇ ਆ। ਕੰਪਲੇਂਟ ਆ ਗਈ ਹੈ ਤੇ ਕੰਪਲੇਂਟ ਦੇ ਮੁਤਾਬਕ ਕਾਰਵਾਈ ਕਰ ਦਿੰਦੇ ਹਾਂ।
ਮੈਮ, CCTV ਵੀ ਸਾਹਮਣੇ ਆਈ, ਉਹਦੇ ਵਿੱਚ ਕੀ ਕੁਛ?
ਸੀਸੀਟੀ ਨਾਲ ਦੇ ਘਰ ਤੋਂ ਥੋੜ੍ਹਾ ਜਿਹਾ ਸਾਹਮਣੇ ਆਇਆ, ਲਾਈਟ ਵੀ ਨਹੀਂ ਸੀ ਚੱਲ ਰਹੀ ਉਸ ਗਲੀ ਦੀ। ਮੇਰੇ ਹਿਸਾਬ ਨਾਲ ਉਸੇ ਦਿਨ ਹੀ ਇਹ ਬੰਦ ਹੋਈ ਸੀ ਲਾਈਟ, ਤੇ ਉਹਦੇ ਵਿੱਚ ਧੁੰਦਲਾ ਜਿਹਾ ਦਿਖਾਈ ਦਿੰਦਾ ਵੀ ਮੇਬੀ ਤਿੰਨ ਬੰਦੇ ਹੈਗੇ ਆ ਸ਼ਾਇਦ ਮੋਟਰਸਾਈਕਲ ਤੇ।
ਕੱਲ੍ਹ 9 ਵਜੇ ਦੀ ਗੱਲ ਹੈ, ਰਾਤ ਦੀ। ਬੱਚੇ ਸੈਰ ਕਰਕੇ ਅੰਦਰ ਆਏ ਸੀ, ਮੈਂ ਰੋਟੀ ਖਾਣ ਲੱਗਾ ਸੀ। ਬਾਹਰੋਂ ਮੈਨੂੰ ਸਾਊਂਡ ਸੁਣਿਆ, ਅੱਗ ਦੀ ਲਪਟ ਜਦੋਂ ਮੈਂ ਵੇਖੀ ਨਾ, ਮੈਂ ਜਾ ਕੇ ਵੇਖਿਆ ਵੀ ਉਹ ਉਹਨਾਂ ਨੇ ਬੋਤਲ ਬੰਬ ਸੁੱਟੇ ਸੀ ਬੰਦਿਆਂ ਨੇ। ਬੰਦਿਆਂ ਦੇ ਕੈਮਰੇ ਵਿੱਚ ਨਹੀਂ ਆਏ, ਰਾਤ ਹੋਣ ਕਰਕੇ ਮੂੰਹ ਢੱਕੇ ਸੀ ਉਹਨਾਂ ਨੇ। ਫਿਰ ਰਾਤ ਨੂੰ ਪੁਲਿਸ ਨੂੰ ਸੱਦਿਆ ਗਿਆ, ਫਿਰ ਵੀ ਪੁਲਿਸ ਆਈ ਆ, ਫੋਰੈਂਸਿਕ ਲੈਬ ਵਾਲੇ ਵੀ ਆਏ। ਤੇ ਸਾਡੀ ਤੇ ਇਹੀ ਆ ਹੁਣ ਮੰਗ ਆ ਵੀ ਪੁਲਿਸ ਜਿਹੜਾ ਹੈ ਉਹ ਬੰਦੇ ਨੂੰ ਲੱਭੇ। ਸਾਡੇ ਘਰ ਵਿਆਹ ਵੀ ਆ, ਫੰਕਸ਼ਨ ਆ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ BSF ਦਾ ਰਿਟਾਇਰ ਆ, ਸਬ ਇੰਸਪੈਕਟਰ, ਤੇ ਵਿਆਹ ਵੀ ਆ ਸਾਡੇ ਘਰ। ਇਸ ਕਰਕੇ ਪੁਲਿਸ ਨੂੰ ਰਿਕੁਐਸਟ ਆ ਵੀ ਉਹ ਬੰਦਿਆਂ ਨੂੰ ਛੇਤੀ ਤੋਂ ਛੇਤੀ ਟਰੇਸ ਕੀਤਾ ਜਾਵੇ, ਗਾਂਹ ਤੋਂ ਇਹੋ ਜਿਹਾ ਕੰਮ ਉਹ ਨਾ ਕਰਨ। ਇਹੀ ਸਾਡੇ ਕੋਲ ਪੁਲਿਸ ਨੂੰ, SSP ਸਾਹਿਬ ਨੂੰ, SHO ਸਾਹਿਬ।
ਕਿੰਨੇ ਸਮੇਂ ਤੋਂ ਇਸ ਪਿੰਡ 'ਚ ਰਹਿ ਰਹੇ ਹੋ?
ਅਸੀਂ ਤੇ ਸਦੀਆਂ ਤੋਂ ਇੱਥੇ ਹੀ ਹਾਂ।
ਕਿਸੇ ਨਾਲ ਕੋਈ ਰੰਜਿਸ਼ ਜਾਂ ਕੋਈ ਲਾਗਤਬਾਜ਼ੀ
ਨਹੀਂ ਭਾਜੀ, ਨਹੀਂ, ਨੋ ਨੋ।
ਤੇ ਕਿਸੇ ਤਰ੍ਹਾਂ ਦੀ ਕਿਸੇ ਨਾਲ?
ਕਿਸੇ ਦੇ ਘਰ ਨਹੀਂ ਜਾਂਦਾ ਮੈਂ, ਰੋਡ ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਡੀ ਕੋਈ ਦੁਸ਼ਮਣੀ ਨਹੀਂ ਹੈ, ਬੱਚਿਆਂ ਦੀ ਕੋਈ ਲੈਣ ਦੇਣ ਨਹੀਂ। ਬੱਚੇ ਤਾਂ ਬਾਹਰ ਰਹਿੰਦੇ ਸਾਡੇ, ਪੰਜ ਬੱਚੇ ਸਾਡੇ, ਚਾਰ ਬਾਹਰ ਆ, ਉਹ ਵੀ ਆਏ ਆ। ਤੇ ਸਾਡੀ ਤੇ SSP ਸਾਹਿਬ, SHO ਸਾਹਿਬ ਨੂੰ ਇਹ ਰਿਕੁਐਸਟ ਆ ਵੀ ਬੰਦਿਆਂ ਨੂੰ ਫੜਿਆ ਜਾਵੇ ਛੇਤੀ ਤੋਂ ਛੇਤੀ, ਗਾਂਹ ਤੋਂ ਫੇਰ ਨਾ ਇਹੋ ਜਿਹਾ ਕੰਮ ਕਰਨ।
ਹਾਂਜੀ, ਇਹ ਨਾ ਪੈਟਰੋਲ ਵਾਲੀ ਬੋਟਲ ਆ, ਮੇਬੀ ਪੈਟਰੋਲ ਹੈ ਜਾਂ ਦੂਜਾ ਹੈਗਾ ਤੇਲ, ਤੇ ਬੱਤੀ ਲਾ ਕੇ ਅੰਦਰ ਨੂੰ ਸਿੱਟੀ ਆ ਤੇ ਵੈਰੀਫਾਈ ਕਰ ਰਹੇ ਆ। ਕੰਪਲੇਂਟ ਆ ਗਈ ਹੈ ਤੇ ਕੰਪਲੇਂਟ ਦੇ ਮੁਤਾਬਕ ਕਾਰਵਾਈ ਕਰ ਦਿੰਦੇ ਹਾਂ।
ਮੈਮ, CCTV ਵੀ ਸਾਹਮਣੇ ਆਈ, ਉਹਦੇ ਵਿੱਚ ਕੀ ਕੁਛ ਆਇਆ?
ਸੀਸੀਟੀ ਨਾਲ ਦੇ ਘਰ ਤੋਂ ਥੋੜ੍ਹਾ ਜਿਹਾ ਸਾਹਮਣੇ ਆਇਆ, ਲਾਈਟ ਵੀ ਨਹੀਂ ਸੀ ਚੱਲ ਰਹੀ ਉਸ ਗਲੀ ਦੀ। ਮੇਰੇ ਹਿਸਾਬ ਨਾਲ ਉਸੇ ਦਿਨ ਹੀ ਇਹ ਬੰਦ ਹੋਈ ਸੀ ਲਾਈਟ, ਤੇ ਉਹਦੇ ਵਿੱਚ ਧੁੰਦਲਾ ਜਿਹਾ ਦਿਖਾਈ ਦਿੰਦਾ ਵੀ ਮੇਬੀ ਤਿੰਨ ਬੰਦੇ ਹੈਗੇ ਆ ਸ਼ਾਇਦ ਮੋਟਰਸਾਈਕਲ ਤੇ, ਪਰ ਹਜੇ ਉਹ ਮਤਲਬ ਉਹਨਾਂ ਦੀ ਸ਼ਕਲ ਦਾ ਜਾਂ ਉਹਨਾਂ ਦਾ ਪਤਾ ਨਹੀਂ ਲੱਗ ਰਿਹਾ। ਬਾਕੀ ਆਸੇ-ਪਾਸੇ ਦੇ ਹੋਰ ਕੈਮਰੇ ਚੈੱਕ ਕਰਾਂਗੇ ਤੇ ਫਿਰ ਪਤਾ ਲੱਗੂਗਾ।
ਕੀ ਮੈਮ, ਲਾਗੋਂ ਤੈਨੂੰ ਪਤਾ ਲੱਗਾ ਹੋਵੇ ਕੋਈ ਪੁਰਾਣੀ ਰੰਜਿਸ਼ ਜਾਂ ਕੋਈ ਇਹੋ ਜਿਹਾ ਕੋਈ ਸਾਹਮਣੇ ਆਇਆ?
ਹਜੇ ਤੱਕ ਇਹੋ ਜਿਹੀ ਗੱਲ ਸਾਹਮਣੇ ਤੇ ਨਹੀਂ ਆਈਗੀ, ਤੇ ਇਹਨਾਂ ਦੇ ਆਪਣਾ ਦੱਸਣਾ ਵੀ ਆ ਵੀ ਸਾਡੀ ਕਦੇ ਕਿਸੇ ਨਾਲ ਕੋਈ ਲਾਗ ਡਾਟ ਰਹੀ ਨਹੀਂ, ਤੇ ਆਸੇ-ਪਾਸੇ ਦੇ ਲੋਕਾਂ ਤੋਂ ਵੀ ਵੈਰੀਫਾਈ ਕੀਤਾ, ਬਟ ਉਹ ਕਹਿ ਰਹੇ ਆ ਵੀ ਇਹਨਾਂ ਦੀ ਕਦੇ ਇੱਦਾਂ ਦੀ ਗੱਲ ਸੁਣੀ ਨਹੀਂ ਗੀ, ਵੀ ਬੜੇ ਸ਼ਾਂਤ ਪਰਸਨ ਹੈਗੇ ਨੇ ਇਹ।
ਠੀਕ।
ਬਾਹਰੋਂ ਮੈਨੂੰ ਸਾਊਂਡ ਸੁਣਿਆ, ਅੱਗ ਦੀ ਲਪਟ ਜਦੋਂ ਮੈਂ ਵੇਖੀ ਨਾ, ਮੈਂ ਜਾ ਕੇ ਵੇਖਿਆ ਵੀ ਉਹ ਉਹਨਾਂ ਨੇ ਬੋਤਲ ਬੰਬ ਸੁੱਟੇ ਸੀ ਬੰਦਿਆਂ ਨੇ। ਬੰਦਿਆਂ ਦੇ ਕੈਮਰੇ ਵਿੱਚ ਨਹੀਂ ਆਏ, ਰਾਤ ਹੋਣ ਕਰਕੇ ਮੂੰਹ ਢੱਕੇ ਸੀ ਉਹਨਾਂ ਨੇ। ਫਿਰ ਰਾਤ ਨੂੰ ਪੁਲਿਸ ਨੂੰ ਸੱਦਿਆ ਗਿਆ, ਫਿਰ ਵੀ ਪੁਲਿਸ ਆਈ ਆ, ਫੋਰੈਂਸਿਕ ਲੈਬ ਵਾਲੇ ਵੀ ਆਏ।
ਹਾਂਜੀ, ਇਹ ਨਾ ਪੈਟਰੋਲ ਵਾਲੀ ਬੋਟਲ ਆ, ਮੇਬੀ ਪੈਟਰੋਲ ਹੈ ਜਾਂ ਦੂਜਾ ਹੈਗਾ ਤੇਲ, ਤੇ ਬੱਤੀ ਲਾ ਕੇ ਅੰਦਰ ਨੂੰ ਸਿੱਟੀ ਆ ਤੇ ਵੈਰੀਫਾਈ ਕਰ ਰਹੇ ਆ। ਕੰਪਲੇਂਟ ਆ ਗਈ ਹੈ ਤੇ ਕੰਪਲੇਂਟ ਦੇ ਮੁਤਾਬਕ ਕਾਰਵਾਈ ਕਰ ਦਿੰਦੇ ਹਾਂ।
ਮੈਮ, CCTV ਵੀ ਸਾਹਮਣੇ ਆਈ, ਉਹਦੇ ਵਿੱਚ ਕੀ ਕੁਛ?
ਸੀਸੀਟੀ ਨਾਲ ਦੇ ਘਰ ਤੋਂ ਥੋੜ੍ਹਾ ਜਿਹਾ ਸਾਹਮਣੇ ਆਇਆ, ਲਾਈਟ ਵੀ ਨਹੀਂ ਸੀ ਚੱਲ ਰਹੀ ਉਸ ਗਲੀ ਦੀ। ਮੇਰੇ ਹਿਸਾਬ ਨਾਲ ਉਸੇ ਦਿਨ ਹੀ ਇਹ ਬੰਦ ਹੋਈ ਸੀ ਲਾਈਟ, ਤੇ ਉਹਦੇ ਵਿੱਚ ਧੁੰਦਲਾ ਜਿਹਾ ਦਿਖਾਈ ਦਿੰਦਾ ਵੀ ਮੇਬੀ ਤਿੰਨ ਬੰਦੇ ਹੈਗੇ ਆ ਸ਼ਾਇਦ ਮੋਟਰਸਾਈਕਲ ਤੇ।
ਕੱਲ੍ਹ 9 ਵਜੇ ਦੀ ਗੱਲ ਹੈ, ਰਾਤ ਦੀ। ਬੱਚੇ ਸੈਰ ਕਰਕੇ ਅੰਦਰ ਆਏ ਸੀ, ਮੈਂ ਰੋਟੀ ਖਾਣ ਲੱਗਾ ਸੀ। ਬਾਹਰੋਂ ਮੈਨੂੰ ਸਾਊਂਡ ਸੁਣਿਆ, ਅੱਗ ਦੀ ਲਪਟ ਜਦੋਂ ਮੈਂ ਵੇਖੀ ਨਾ, ਮੈਂ ਜਾ ਕੇ ਵੇਖਿਆ ਵੀ ਉਹ ਉਹਨਾਂ ਨੇ ਬੋਤਲ ਬੰਬ ਸੁੱਟੇ ਸੀ ਬੰਦਿਆਂ ਨੇ। ਬੰਦਿਆਂ ਦੇ ਕੈਮਰੇ ਵਿੱਚ ਨਹੀਂ ਆਏ, ਰਾਤ ਹੋਣ ਕਰਕੇ ਮੂੰਹ ਢੱਕੇ ਸੀ ਉਹਨਾਂ ਨੇ। ਫਿਰ ਰਾਤ ਨੂੰ ਪੁਲਿਸ ਨੂੰ ਸੱਦਿਆ ਗਿਆ, ਫਿਰ ਵੀ ਪੁਲਿਸ ਆਈ ਆ, ਫੋਰੈਂਸਿਕ ਲੈਬ ਵਾਲੇ ਵੀ ਆਏ। ਤੇ ਸਾਡੀ ਤੇ ਇਹੀ ਆ ਹੁਣ ਮੰਗ ਆ ਵੀ ਪੁਲਿਸ ਜਿਹੜਾ ਹੈ ਉਹ ਬੰਦੇ ਨੂੰ ਲੱਭੇ। ਸਾਡੇ ਘਰ ਵਿਆਹ ਵੀ ਆ, ਫੰਕਸ਼ਨ ਆ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ BSF ਦਾ ਰਿਟਾਇਰ ਆ, ਸਬ ਇੰਸਪੈਕਟਰ, ਤੇ ਵਿਆਹ ਵੀ ਆ ਸਾਡੇ ਘਰ। ਇਸ ਕਰਕੇ ਪੁਲਿਸ ਨੂੰ ਰਿਕੁਐਸਟ ਆ ਵੀ ਉਹ ਬੰਦਿਆਂ ਨੂੰ ਛੇਤੀ ਤੋਂ ਛੇਤੀ ਟਰੇਸ ਕੀਤਾ ਜਾਵੇ, ਗਾਂਹ ਤੋਂ ਇਹੋ ਜਿਹਾ ਕੰਮ ਉਹ ਨਾ ਕਰਨ। ਇਹੀ ਸਾਡੇ ਕੋਲ ਪੁਲਿਸ ਨੂੰ, SSP ਸਾਹਿਬ ਨੂੰ, SHO ਸਾਹਿਬ।
ਕਿੰਨੇ ਸਮੇਂ ਤੋਂ ਇਸ ਪਿੰਡ 'ਚ ਰਹਿ ਰਹੇ ਹੋ?
ਅਸੀਂ ਤੇ ਸਦੀਆਂ ਤੋਂ ਇੱਥੇ ਹੀ ਹਾਂ।
ਕਿਸੇ ਨਾਲ ਕੋਈ ਰੰਜਿਸ਼ ਕਾ ਕੋਈ ਲਾਗਤਬਾਜ਼ੀ
ਨਹੀਂ ਭਾਜੀ, ਨਹੀਂ, ਨੋ ਨੋ।
ਤੇ ਕਿਸੇ ਤਰ੍ਹਾਂ ਦੀ ਕਿਸੇ ਨਾਲ?
ਕਿਸੇ ਦੇ ਘਰ ਨਹੀਂ ਜਾਂਦਾ ਮੈਂ, ਰੋਡ 'ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਡੀ ਕੋਈ ਦੁਸ਼ਮਣੀ ਨਹੀਂ ਹੈ, ਬੱਚਿਆਂ ਦੀ ਕੋਈ ਲੈਣ ਦੇਣ ਨਹੀਂ। ਬੱਚੇ ਤਾਂ ਬਾਹਰ ਰਹਿੰਦੇ ਸਾਡੇ, ਪੰਜ ਬੱਚੇ ਸਾਡੇ, ਚਾਰ ਬਾਹਰ ਆ, ਉਹ ਵੀ ਆਏ ਆ। ਤੇ ਸਾਡੀ ਤੇ SSP ਸਾਹਿਬ, SHO ਸਾਹਿਬ ਨੂੰ ਇਹ ਰਿਕੁਐਸਟ ਆ ਵੀ ਬੰਦੇ ਨੂੰ ਫੜਿਆ ਜਾਵੇ ਛੇਤੀ ਤੋਂ ਛੇਤੀ, ਗਾਂਹ ਤੋਂ ਫੇਰ ਨਾ ਇਹੋ ਜਿਹਾ ਕੰਮ ਕਰਨ।
ਹਾਂਜੀ, ਇਹ ਨਾ ਪੈਟਰੋਲ ਵਾਲੀ ਬੋਟਲ ਆ, ਮੇਬੀ ਪੈਟਰੋਲ ਹੈ ਜਾਂ ਦੂਜਾ ਹੈਗਾ ਤੇਲ, ਤੇ ਬੱਤੀ ਲਾ ਕੇ ਅੰਦਰ ਨੂੰ ਸਿੱਟੀ ਆ ਤੇ ਵੈਰੀਫਾਈ ਕਰ ਰਹੇ ਆ। ਕੰਪਲੇਂਟ ਆ ਗਈ ਹੈ ਤੇ ਕੰਪਲੇਂਟ ਦੇ ਮੁਤਾਬਕ ਕਾਰਵਾਈ ਕਰ ਦਿੰਦੇ ਹਾਂ।
ਮੈਮ, CCTV ਵੀ ਸਾਹਮਣੇ ਆਈ, ਉਹਦੇ ਵਿੱਚ ਕੀ ਕੁਛ ਆਇਆ?
ਸੀਸੀਟੀ ਨਾਲ ਦੇ ਘਰ ਤੋਂ ਥੋੜ੍ਹਾ ਜਿਹਾ ਸਾਹਮਣੇ ਆਇਆ, ਲਾਈਟ ਵੀ ਨਹੀਂ ਸੀ ਚੱਲ ਰਹੀ ਉਸ ਗਲੀ ਦੀ। ਮੇਰੇ ਹਿਸਾਬ ਨਾਲ ਉਸੇ ਦਿਨ ਹੀ ਇਹ ਬੰਦ ਹੋਈ ਸੀ ਲਾਈਟ, ਤੇ ਉਹਦੇ ਵਿੱਚ ਧੁੰਦਲਾ ਜਿਹਾ ਦਿਖਾਈ ਦਿੰਦਾ ਵੀ ਮੇਬੀ ਤਿੰਨ ਬੰਦੇ ਹੈਗੇ ਆ ਸ਼ਾਇਦ ਮੋਟਰਸਾਈਕਲ ਤੇ, ਪਰ ਹਜੇ ਉਹ ਮਤਲਬ ਉਹਨਾਂ ਦੀ ਸ਼ਕਲ ਦਾ ਜਾਂ ਉਹਨਾਂ ਦਾ ਪਤਾ ਨਹੀਂ ਲੱਗ ਰਿਹਾ। ਬਾਕੀ ਆਸੇ-ਪਾਸੇ ਦੇ ਹੋਰ ਕੈਮਰੇ ਚੈੱਕ ਕਰਾਂਗੇ ਤਾਂ ਫਿਰ ਪਤਾ ਲੱਗੂਗਾ।
ਕੀ ਮੈਂ ਲਾਗੋਂ ਤੋਂ ਪਤਾ ਲੱਗਾ ਹੋਵੇ ਕੋਈ ਪੁਰਾਣੀ ਰੰਜਿਸ਼ ਹੈ ਕੋਈ ਇਹੋ ਜਿਹਾ ਕੋਈ ਸਾਹਮਣੇ ਆਇਆ?
ਹਜੇ ਤੱਕ ਇਹੋ ਜਿਹੀ ਗੱਲ ਸਾਹਮਣੇ ਤੇ ਨਹੀਂ ਆਈਗੀ, ਤੇ ਇਹਨਾਂ ਦੇ ਆਪਣਾ ਦੱਸਣਾ ਵੀ ਆ ਵੀ ਸਾਡੀ ਕਦੇ ਕਿਸੇ ਨਾਲ ਕੋਈ ਲਾਗ ਡਾਟ ਰਹੀ ਨਹੀਂ, ਤੇ ਆਸੇ-ਪਾਸੇ ਦੇ ਲੋਕਾਂ ਤੋਂ ਵੀ ਵੈਰੀਫਾਈ ਕੀਤਾ, ਬਟ ਉਹ ਕਹਿ ਰਹੇ ਆ ਵੀ ਇਹਨਾਂ ਦੀ ਕਦੇ ਇੱਦਾਂ ਦੀ ਗੱਲ ਸੁਣੀ ਨਹੀਂ ਗੀ, ਵੀ ਬੜੇ ਸ਼ਾਂਤ ਪਰਸਨ ਹੈਗੇ ਨੇ ਇਹ।
ਠੀਕ।